ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਕੱਲ੍ਹ ਆਪਾਂ ਕਰਦੇ ਹਾਂ illuminati ਬਾਰੇ। ਬਹੁਤ ਘੱਟ ਲੋਕ ਇਸ ਬਾਰੇ ਜਾਣਦੇ ਨੇ ਕਿ illuminati ਕੌਣ ਨੇ, ਕਿ ਇਹ ਤੇਰਾਂ ਫੈਮਲੀਆਂ ਨੇ ਜਿਨ੍ਹਾਂ ਕੋਲੇ ਟ੍ਰਿਲੀਅਨ ਦੇ ਵਿੱਚ ਪੈਸਾ, ਟ੍ਰਿਲੀਅਨ ਦੇ ਵਿੱਚ ਪੈਸਾ ਜਿਨ੍ਹਾਂ ਕੋਲੇ, ਇਹ ਤੇਰਾਂ ਫੈਮਲੀਆਂ ਨੇ ਤੇ ਇਹ ਆਪਦੇ ਆਪ ਨੂੰ ਰੱਬ ਕਹਿੰਦੇ ਨੇ ਤੇ ਇਹ ਸ਼ੈਤਾਨ ਦੀ ਪੂਜਾ ਕਰਦੇ ਨੇ ਤੇ ਇਹ ਕਹਿੰਦੇ ਸਾਨੂੰ ਹੀ ਅਧਿਕਾਰ ਆ ਹਰ ਚੀਜ਼ ਦਾ, ਕਿਹਦੇ ਨਾਲ ਅਸੀਂ ਕਦੋਂ ਕੀ ਕਰਨਾ ਉਹ ਸਾਡੇ ਹੱਥ ਦੇ ਵਿੱਚ ਆ। ਤਾਂ ਇਸ ਤਰ੍ਹਾਂ ਦੀਆਂ ਇਹ ਲਿਸਟਾਂ ਬਣਾਈ ਬੈਠੇ ਨੇ ਕਿ ਅੱਗੇ ਪੰਜਾਹ ਸਾਲ ਤੱਕ, ਮਤਲਬ ਇੰਨੀ ਸੋਚ ਅੱਗੇ ਰੱਖਦੇ ਨੇ ਕਿ ਅੱਗੇ ਪੰਜਾਹ ਸਾਲਾਂ ਦੇ ਵਿੱਚ ਕੀ ਕੁਝ ਹੋਣਾ, ਜਿਹੜਾ ਛੱਬੀ ਸਤਾਈ ਦੇ ਵਿੱਚ ਮੈਚ ਹੋਣੇ ਨੇ ਉਹਨਾਂ ਦੇ ਵਿੱਚ ਕੌਣ ਜਿੱਤੂਗਾ, ਇਹ ਉਹ ਪਹਿਲਾਂ ਹੀ ਡਿਸਾਈਡ ਕਰੀ ਬੈਠੇ ਨੇ। ਇਹ ਬਹੁਤ ਚੀਜ਼ਾਂ ਡਿਕਲੇਅਰ ਪਹਿਲਾਂ ਹੀ ਕਰਕੇ ਰੱਖ ਲੈਂਦੇ ਨੇ। ਕੁਝ ਕੁ ਵੀਡੀਓ ਜਿਹੜੀਆਂ ਸਿੰਪਸਨ ਦੀਆਂ ਹੁੰਦੀਆਂ ਨੇ, ਇੱਕ ਚੈਨਲ ਹੈ, ਉਹ ਤੁਸੀਂ ਵੇਖ ਸਕਦੇ ਹੋ, ਉਹ 'ਤੇ ਬਹੁਤ ਹਕੀਕਤ ਦਿਖਾਈ ਜਾਂਦੀ ਆ। ਆ ਵੇਖਦੇ ਹਾਂ ਆਜੋ ਵੀਡੀਓ ਆਪਾਂ। ਜਿਹੜੀਆਂ ਤੁਸੀਂ ਦੇਖ ਰਹੇ ਹੋ ਇਹ ਸੱਚ ਹੋਈਆਂ ਹੋਈਆਂ ਨੇ। ਤਾਂ ਜਿਵੇਂ ਮੈਂ ਪਹਿਲਾਂ ਹੀ ਕਿਹਾ ਸੀ, ਇਹ ਬਹੁਤ ਚੀਜ਼ਾਂ ਪਹਿਲਾਂ ਹੀ ਡਿਕਲੇਅਰ ਕਰਕੇ ਰੱਖ ਲੈਂਦੇ ਨੇ ਕਿ ਕਿਹੜੀ ਚੀਜ਼ ਅਸੀਂ ਕਿਹੜੇ ਸਮੇਂ ਦੇ ਵਿੱਚ ਤੇ ਕਦੋਂ ਕਰਨੀ ਆ, ਉਹਦਾ ਟਾਈਮ ਵੀ ਇਹ ਆਪ ਹੀ ਡਿਸਾਈਡ ਕਰਦੇ ਨੇ। ਬਾਕੀ ਇਹਨਾਂ ਬਾਰੇ ਅਗਰ ਤੁਸੀਂ ਡੀਪਲੀ ਦੇ ਵਿੱਚ ਪੜ੍ਹਨਾ ਚਾਹੁੰਦੇ ਹੋ ਤਾਂ ਡਾਕਟਰ ਦਲਜੀਤ ਸਿੰਘ ਦੀਆਂ ਕੁਝ ਕੁ ਬੁੱਕਸ ਨੇ, ਉਸ ਦੇ ਵਿੱਚ ਬਹੁਤ ਸਪਸ਼ਟੀਕਰਨ ਦਿੱਤਾ ਹੋਇਆ ਇਹਨਾਂ ਬਾਰੇ।